ਲੈ ਵੀ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਵੇਖ ਰਹੇ ਹੋ ਬਖਤੌਰ ਢਿੱਲੋਂ ਪੇਜ। ਮੈਂ ਹੈਗਾ ਪਰਮਿੰਦਰਜੀਤ ਸਿੰਘ ਬਠਿੰਡਾ ਤੋਂ। ਮੇਰੇ ਨਾਲ ਗੂਗਲ ਬਾਬਾ Bakhtaur Dhillon ਸੀਨੀਅਰ ਜਰਨਲਿਸਟ ਹੈਗੇ ਆ ਜਿਹੜੇ ਬਠਿੰਡੇ ਤੋਂ। ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਮੇਰੇ ਨਾਲ ਨੇ, ਮੌਜੂਦ ਨੇ। ਅਸੀਂ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਢਿੱਲੋਂ ਸਾਹਿਬ, ਇੱਕ ਅੱਜ ਆਪਾਂ ਵਿਚਾਰ ਚਰਚਾ ਕਰਨੀ ਹੈ ਜੀ। ਰਾਜ ਸਭਾ ਦੀ ਸੀਟ ਹੋ ਗਈ ਖਾਲੀ ਆਮ ਆਦਮੀ ਪਾਰਟੀ ਦੀ, ਤਾਂ ਉਹ ਸੀਟ ਜਿਹੜੀ ਹੈ ਜੀ ਆਪਣੇ ਆਮ ਆਦਮੀ ਪਾਰਟੀ ਨੇ ਦਿੱਤੀ ਰਾਜਿੰਦਰ ਗੁਪਤਾ ਨੂੰ ਜੀ, ਤੇ ਉਹਨਾਂ ਦਾ ਕੀ ਰਾਜਿੰਦਰ ਗੁਪਤਾ ਦਾ ਪਿਛੋਕੜ ਆ, ਉਹਦੇ ਬਾਰੇ ਸਾਨੂੰ ਗਿਆਨ ਦਿਓ ਜੀ ਅੱਜ।
ਪਹਿਲੀ ਗੱਲ ਤਾਂ ਇਹ ਕਿ ਰਾਜ ਸਭਾ ਦੀ ਸੀਟ ਖਾਲੀ ਕਿਉਂ ਹੋਈ ਹੈ?
ਜੀ।
ਕੈਂਡੀਡੇਟ ਜਿਉਂਦੇ ਆ ਸਾਰੇ, ਸਭ ਕੁਝ ਹੈਗਾ।
ਜੀ।
ਸੰਜੀਵ ਅਰੋੜਾ ਨਾਂ ਦਾ ਇੱਕ ਇਹਨਾਂ ਦੇ ਕੈਂਡੀਡੇਟ ਹੁੰਦੇ।
ਜੀ ਜੀ।
ਸੌਰੀ, ਉਹ ਜਿਹੜੇ ਰਾਜ ਸਭਾ ਦੇ ਮੈਂਬਰ ਸੀ।
ਜੀ।
ਇਹ 2022 ਦੇ ਵਿੱਚ ਚੋਣਾਂ ਹੋਈਆਂ ਸੀ ਰਾਜ ਸਭਾ ਦੀਆਂ। ਕਾਰਨ ਉਹਦਾ ਇਹ ਸੀ ਕਿ ਜਦੋਂ ਪੰਜਾਬ ਦੇ ਵਿੱਚ ਖਾੜਕੂਵਾਦ ਦਾ ਦੌਰ ਦੌਰਾ ਚੱਲਦਾ ਸੀ, ਉਸ ਵੇਲੇ ਸਾਡੇ ਪੰਜਾਬ ਦੇ ਵਿੱਚ ਲੰਬਾ ਸਮਾਂ ਵਿਧਾਨ ਸਭਾ ਚੋਣ ਨਹੀਂ ਸੀ ਹੋਈ।
ਜੀ, ਜੀ।
ਵੈਸੇ ਤਾਂ ਹਰ 2 ਸਾਲ ਬਾਅਦ ਇੱਕ ਵਿਧਾਨ ਸਭਾ ਦੇ ਵਿੱਚੋਂ ਇੱਕ ਰਾਜ ਸਭਾ ਦੇ ਮੈਂਬਰ ਨੂੰ ਚੁਣਿਆ ਜਾਂਦਾ ਹੈ।
ਬਿਲਕੁਲ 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 ਸਹੀ ਹੈ।
ਲੇਕਿਨ ਲਗਾਤਾਰ ਚੋਣਾਂ ਨਾ ਹੋਣ ਦੀ ਵਜ੍ਹਾ ਕਾਰਨ ਹੋਇਆ ਇਹ ਸੀਗਾ ਕਿ ਫਿਰ ਸਮਝ ਲਓ ਇਕੱਠੀਆਂ ਚੋਣਾਂ ਹੋਈਆਂ ਸੀ।
ਜੀ ਜੀ।
ਸੋ 7 ਮੈਂਬਰ ਜਾਂਦੇ ਆ ਪੰਜਾਬ ਦੇ ਵਿੱਚੋਂ ਰਾਜ ਸਭਾ ਤੇ ਸੱਤੇ ਦੇ ਸੱਤੇ ਦੀ ਚੋਣ ਹੁਣ ਇੱਕੋ ਵਾਰ ਹੁੰਦੀ ਹੈ।
ਬਿਲਕੁਲ ਜੀ, ਬਿਲਕੁਲ।
2022 ਦੇ ਵਿੱਚ ਜਿਹੜੀ ਚੋਣ ਹੋਈ ਸੀ, ਉਹਦੇ ਵਿੱਚ 7 ਮੈਂਬਰ ਇਹਨਾਂ ਦੇ ਚੁਣੇ ਗਏ ਸੀ, ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਂ ਸੰਜੀਵ ਅਰੋੜਾ।
ਅਰੋੜਾ ਜੀ।
ਸੰਜੀਵ ਅਰੋੜਾ ਸਾਹਿਬ ਲੁਧਿਆਣੇ ਦੇ ਰਹਿਣ ਵਾਲੇ ਆ, ਇੰਡਸਟਰੀਲਿਸਟ ਹੈ।
ਜੀ ਜੀ।
ਲੇਕਿਨ ਪਿੱਛੇ ਜੇ ਉਹਨਾਂ ਤੋਂ ਅਸਤੀਫਾ ਲੈ ਲਿਆ ਸੀ, ਸ਼ਾਇਦ ਪਤਾ ਨਹੀਂ ਕੀ ਕਾਰਨ ਸੀ।
ਜੀ ਜੀ।
ਉਹਨਾਂ ਤੋਂ ਅਸਤੀਫਾ ਲੈ ਕੇ ਤੇ ਉਹਨਾਂ ਨੂੰ ਲੁਧਿਆਣੇ ਦੀ ਬਾਈ ਚੋਣ ਉਹ ਜਿਹੜੀ ਲੜਾਤੀ ਸੀ ਔਰ ਸੀਟ ਹੋ ਗਈ ਖਾਲੀ।
ਜਿਮਨੀ ਦੀ ਚੋਣ, ਬਿਲਕੁਲ, ਬਾਈ ਇਲੈਕਸ਼ਨ ਚੋਣ ਹੋਈ ਹੈ। ਜੀ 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 ਜੀ। ਜੀ। ਜੀ।
ਉਹ ਹੁਣ ਇਸ ਵੇਲੇ ਕੈਬਨਿਟ ਮੰਤਰੀ ਵੀ ਬਣੇ ਹੈ ਅਰੋੜਾ ਸਾਹਿਬ।
ਮੰਤਰੀ ਬਣ ਗਏ। ਜੀ ਜੀ।
ਔਰ ਉਹਨਾਂ ਦੇ ਸੀਟ ਖਾਲੀ ਹੋਣ ਤੋਂ ਬਾਅਦ ਫਿਰ ਕਿਹਨੂੰ ਬਣਾਇਆ ਜਾਵੇ, ਬੜੀਆਂ ਚਰਚਾਵਾਂ ਚੱਲੀਆਂ ਸੀ।
ਜੀ।
ਕਦੇ ਕੇਜਰੀਵਾਲ ਦਾ ਨਾਂ ਆ ਜਾਂਦਾ ਸੀ, ਕਦੇ ਸਿਸੋਦੀਆ ਦਾ ਨਾਂ ਆ ਜਾਂਦਾ ਸੀ ਕਿ ਉਹ ਕੈਂਡੀਡੇਟ ਹੋਣਗੇ, ਪਰ ਐਨ ਆਖਰੀ ਮੌਕੇ ਦੇ ਉੱਤੇ ਹੁਣ ਪਤਾ ਲੱਗਿਆ ਕਿ ਰਾਜਿੰਦਰ ਗੁਪਤਾ ਨੂੰ ਟਿਕਟ ਦੇਤੀ।
ਜੀ। ਜੀ। ਜੀ।
ਰਾਜਿੰਦਰ ਗੁਪਤਾ ਇੱਕ ਇੰਡਸਟਰੀਲਿਸਟ ਹੈ।
ਜੀ।
ਟਰਾਈਡੈਂਟ ਜਿਹੜੀ ਹੈਗੀ ਹੈ ਇੱਕ ਗਰੁੱਪ ਹੈ, ਉਹ ਟਰਾਈਡੈਂਟ ਗਰੁੱਪ ਦੇ ਫਾਊਂਡਰ ਹੈ।
ਗਰੁੱਪ ਹੈ ਜੀ,
ਹਾਂ, ਜਿਹੜੇ ਉਹ ਫਾਊਂਡਰ ਹੈ, ਮਤਲਬ ਉਹਨੂੰ ਆਪਾਂ ਕਹਾਂਗੇ ਜਿਹੜੇ ਸੰਸਥਾਪਕ ਹੈ, ਉਹਨਾਂ ਨੇ ਉਹ ਟਰਾਈਡੈਂਟ ਜਿਹੜੀ ਹੈ ਗਰੁੱਪ ਬਣਾਇਆ ਹੋਇਆ।
ਫਾਊਂਡਰ ਹੈ, ਠੀਕ ਹੈ ਜੀ। ਗਰੁੱਪ ਬਣਾਇਆ ਹੋਇਆ ਉਹਨਾਂ ਦਾ, ਠੀਕ ਹੈ ਜੀ।
ਤਾਂ ਉਹਨਾਂ ਨੂੰ ਟਿਕਟ ਦਿੱਤੀ। ਉਹਨਾਂ ਦਾ ਪਰਿਵਾਰਕ ਪਿਛੋਕੜ ਜਿਹੜਾ ਹੈਗਾ ਬੜਾ ਦਿਲਚਸਪ ਹੈ।
ਹਾਂਜੀ, ਉਹੀ ਪੁੱਛਣਾ ਚਾਹੁੰਦੇ ਹਾਂ ਤੁਹਾਡੇ ਤੋਂ ਵੀ ਕੀ ਹੈ ਜੀ ਉਹ?
ਹਾਂ, ਉਹਨਾਂ ਦਾ ਪਰਿਵਾਰਕ ਪਿਛੋਕੜ ਇਹ ਹੈ ਕਿ ਇਹ ਕਾਲੇ ਬਾਂਦਰ ਪਿੰਡ ਹੈ ਬਠਿੰਡੇ ਜ਼ਿਲ੍ਹੇ 'ਚ, ਜਿਹਦਾ ਨਾਂ ਅੱਜ ਕੱਲ੍ਹ ਜਿਹਦਾ ਨਾਂ ਅੱਜ ਕੱਲ੍ਹ ਬਦਲ ਕੇ ਨਸੀਬਪੁਰਾ ਰੱਖਤਾ।
ਠੀਕ ਹੈ ਜੀ। ਨਸੀਬਪੁਰਾ ਜੀ।
ਤੇ ਨਸੀਬਪੁਰਾ ਰੱਖਿਆ ਕਿਉਂ?
ਠੀਕ ਹੈ ਜੀ।
ਨਸੀਬਪੁਰਾ ਇਸ ਕਰਕੇ ਰੱਖਿਆ ਕਿ ਜਿਹੜਾ ਡੇਰਾ ਮੁਖੀ ਹੈ ਰਾਮ ਰਹੀਮ, ਰਾਮ ਰਹੀਮ ਦੇ ਨਾਨਕੇ ਇਸ ਪਿੰਡ ਹੈ ਔਰ ਉਹਦੀ ਮਾਤਾ ਦਾ ਨਾਂ ਨਸੀਬ ਕੌਰ ਹੈ।
ਰਾਮ ਰਹੀਮ, ਠੀਕ ਹੈ ਜੀ। ਅੱਛਾ ਜੀ। ਅੱਛਾ ਜੀ।
ਫਿਰ ਇਹ ਕਾਲੇ ਬਾਂਦਰ ਤੋਂ ਬਦਲ ਕੇ ਉਸ ਪਿੰਡ ਦਾ ਨਾਂ ਰੱਖਤਾ ਨਸੀਬਪੁਰਾ।
ਜੀ ਜੀ। ਨਸੀਬਪੁਰਾ ਜੀ, ਠੀਕ ਹੈ ਜੀ।
ਤਾਂ ਇਹਨਾਂ ਦਾ ਪਿਛੋਕੜ ਉੱਥੋਂ ਦਾ। ਇਹਦੇ ਫਾਦਰ ਸਾਹਿਬ ਬਠਿੰਡੇ ਦੇ ਵਿੱਚ ਜਿਹੜੇ ਹੈਗੇ ਐਕਟਿਵ ਹੁੰਦੇ ਸੀ। ਜਿਨ੍ਹਾਂ ਦਿਨਾਂ ਦੇ ਵਿੱਚ 47 ਤੋਂ ਪਹਿਲਾਂ ਪਰਜਾ ਮੰਡਲ ਲਹਿਰ ਚੱਲਦੀ ਹੁੰਦੀ ਸੀ, ਉਹ ਪਰਜਾ ਮੰਡਲ ਲਹਿਰ ਦੇ ਬੜੇ ਕਰੀਬ ਸੀ।
ਜੀ।
ਤਾਂ ਪਰਜਾ ਮੰਡਲ ਲਹਿਰ ਦੇ ਨਾਲ ਜੁੜੇ ਹੋਣ ਕਰਕੇ ਉਹ ਕਮਿਊਨਿਸਟ ਪਾਰਟੀ ਦੇ ਨੇੜੇ ਹੋ ਗਏ ਸੀ, ਕਿਉਂਕਿ ਪਰਜਾ ਮੰਡਲ ਦੀ ਕਮਾਂਡ ਜ਼ਿਆਦਾਤਰ ਕਮਿਊਨਿਸਟ ਪਾਰਟੀ ਕੋਲੇ ਹੁੰਦੀ ਸੀ।
ਜੀ। ਜੀ ਜੀ ਜੀ।
ਤੇ ਕਮਿਊਨਿਸਟ ਪਾਰਟੀ ਦੇ ਵਿੱਚੋਂ ਜੇ ਆਪਾਂ ਦੇਖੀਏ ਵੱਡੇ ਲੀਡਰਾਂ ਦੇ ਵਿੱਚੋਂ ਤੇ ਇੱਕ ਬਹੁਤ ਵੱਡਾ ਨਾਂ ਹੈ ਹਰਕ੍ਰਿਸ਼ਨ ਸਿੰਘ ਸੁਰਜੀਤ ਦਾ।
ਜੀ।
ਇਹਦੇ ਪਿਤਾ ਜੀ ਦਾ ਨਾਂ ਸੀ ਨੌਰ ਚੰਦ।
ਅੱਛਾ ਜੀ।
ਆਮ ਤੌਰ ਤੇ ਉਹਨਾਂ ਨੂੰ ਨੌਰ ਚੰਦ ਜਾਂ ਨੌਰੀਆ ਕਨਪਟੀਆ ਕਹਿੰਦੇ ਸੀ।
ਨੌਰੀਆ ਕਹਿੰਦੇ ਸੀ, ਬਿਲਕੁਲ ਜੀ।
ਤੇ ਉਹ 10 ਕੁ ਜਮਾਤਾਂ ਪੜ੍ਹੇ ਸੀ।
ਜੀ।
10ਵੀਂ ਦੀ ਕਲਾਸ ਵੀ ਕਹਿੰਦੇ ਉਹ ਠੀਕ ਤਰੀਕੇ ਨਾਲ ਪਾਸ ਨਹੀਂ ਕਰ ਸਕੇ ਸੀ, ਫਿਰ ਉਹਨਾਂ ਨੇ ਰੀਵੈਲੂਏਸ਼ਨ ਕਰਵਾਈ ਸੀ।
ਜੀ।
ਉਹਨਾਂ ਦੇ ਨਾਲ ਰੀਵੈਲੂਏਸ਼ਨ ਕਰਾਉਣ ਵਾਲਾ ਜਿਹੜਾ ਸ਼ਖਸ ਸੀਗਾ, ਜਿਹਨੇ ਉਹਨਾਂ ਦੀ ਮਦਦ ਕੀਤੀ ਸੀ, ਉਹ ਸਾਡੇ ਬੜੇ, ਮਤਲਬ ਵੈਸੇ ਮੈਂ ਕਹਿ ਸਕਦਾ ਮੇਰੇ ਗੁਰੂ ਸੀ ਕਿਸਮ ਦੇ, ਉਹਨਾਂ ਦਾ ਨਾਂ ਸੀ ਵੇਦ ਪ੍ਰਕਾਸ਼ ਗੁਪਤਾ।
ਜੀ, ਵੇਦ ਪ੍ਰਕਾਸ਼ ਗੁਪਤਾ।
ਵੇਦ ਪ੍ਰਕਾਸ਼ ਗੁਪਤਾ ਬਹੁਤ ਵੱਡੀ ਫੈਮਿਲੀ ਨੂੰ ਬਿਲੋਂਗ ਕਰਦੇ ਆ। ਉਹਨਾਂ ਦੇ ਪਿਤਾ ਹੁੰਦੇ ਸੀ ਮਹਾਸ਼ਾ ਕਿਸ਼ੋਰੀ ਲਾਲ।
ਠੀਕ ਹੈ ਜੀ।
ਔਰ ਬਠਿੰਡਾ ਦੇ ਵਿੱਚ ਜਿਹੜਾ ਕਿਸ਼ੋਰੀ ਰਾਮ ਹਸਪੀਟਲ ਬਣਿਆ, ਉਹਨਾਂ ਦੇ ਨਾਂ ਤੇ ਬਣਿਆ ਹੋਇਆ।
ਨਾਂ ਤੇ ਬਣਿਆ ਹੋਇਆ, ਬਿਲਕੁਲ।
ਔਰ ਵੇਦ ਪ੍ਰਕਾਸ਼ ਗੁਪਤਾ ਦਾ ਬੇਟਾ ਡਾਕਟਰ ਵਿਤਲ ਗੁਪਤਾ, ਜਿਹੜਾ ਬੜਾ ਪ੍ਰਸਿੱਧ ਡਾਕਟਰ ਆ ਪੰਜਾਬ ਦਾ।
ਬਿਲਕੁਲ ਵੀ ਟੌਪਰ ਹੈ ਜੀ।
ਔਰ ਮਤਲਬ ਪ੍ਰੋਫੈਸਰ ਹੈ। ਡਾਕਟਰ ਨਹੀਂ, ਡਾਕਟਰਾਂ ਤੋਂ ਬਾਅਦ ਅੱਗੇ ਪ੍ਰੋਫੈਸਰ ਵੀ ਹੈ।
ਪ੍ਰੋਫੈਸਰ ਹੈ ਜੀ, ਬਿਲਕੁਲ ਬਿਲਕੁਲ।
ਉਹਨਾਂ ਨੇ ਸਾਨੂੰ ਦੱਸਿਆ ਸੀ ਕਿ ਨੌਰ ਚੰਦ ਦਾ ਜਿਹੜਾ ਫਿਰ ਉਹ ਉਹਦੀ ਰੀਵੈਲੂਏਸ਼ਨ ਕਰਵਾ ਕੇ ਉਹਦੀ 10ਵੀਂ ਪਾਸ ਕਰਵਾਉਣ ਦੇ ਲਈ ਉਹ ਸ਼ਿਮਲੇ ਗਏ ਸੀ।
ਜੀ।
ਕਿਉਂਕਿ ਉਸ ਜ਼ਮਾਨੇ ਦੇ ਵਿੱਚ ਫਿਰ ਸਾਡੀ ਰਾਜਧਾਨੀ ਸ਼ਿਮਲਾ ਹੁੰਦੀ ਸੀ।
ਬਿਲਕੁਲ ਬਿਲਕੁਲ।
ਔਰ ਸਾਡਾ ਜਿਹੜਾ ਹੈਗਾ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਹੈਗਾ ਹੈੱਡਕੁਆਟਰ ਵੀ ਉਹ ਸ਼ਿਮਲਾ ਹੁੰਦਾ ਸੀ।
ਸ਼ਿਮਲਾ ਹੁੰਦਾ ਸੀਗਾ ਜੀ।
ਐਜੂਕੇਸ਼ਨ ਬੋਰਡ ਬਣਨ ਤੋਂ ਪਹਿਲਾਂ ਜਿਹੜੀ ਹੈ ਯੂਨੀਵਰਸਿਟੀ ਵੱਲੋਂ ਬਣਾਏ ਜਾਂਦੇ ਸੀਗੇ ਜਿਹੜੇ ਸਰਟੀਫਿਕੇਟ ਵਗੈਰਾ, ਰੀਵੈਲੂਏਸ਼ਨ ਵਗੈਰਾ ਸਾਰੀ ਉਧਰੋਂ ਹੁੰਦੀ ਸੀ।
ਜੀ।
ਤਾਂ ਇਹ ਹੋ ਗਏ ਤੇ ਉਹ ਤੋਂ ਬਾਅਦ ਫਿਰ ਉਹਨਾਂ ਨੇ ਆਪਣਾ ਕਾਰੋਬਾਰ ਸ਼ੁਰੂ ਕੀਤਾ। ਕਰਦਿਆਂ ਕਰਦਿਆਂ ਫਿਰ ਹਰਕਿਸ਼ਨ ਸਿੰਘ ਸੁਰਜੀਤ ਦੇ ਉਹ ਇੰਨਾ ਨੇੜੇ ਹੋ ਗਏ ਕਿ ਜੇ ਹਰਕਿਸ਼ਨ ਸਿੰਘ ਸੁਰਜੀਤ ਪੰਜਾਬ ਜਾਂ ਬਠਿੰਡੇ ਦੇ ਵਿੱਚ ਆਉਂਦਾ ਹੈ, ਉਹਦੀ ਪਾਰਟੀ ਵਾਲਿਆਂ ਨੂੰ ਵੀ ਨਹੀਂ ਪਤਾ ਹੁੰਦਾ ਸੀ ਕਿ ਹਰਕਿਸ਼ਨ ਸਿੰਘ ਸੁਰਜੀਤ ਇੱਥੇ ਆ ਰਿਹਾ, ਤੇ ਨੌਰ ਚੰਦ ਨੂੰ ਪਤਾ ਹੁੰਦਾ ਸੀ।
ਜੀ ਜੀ, ਬਠਿੰਡੇ ਆਏ ਹੈ। ਸਿਰਫ ਕੱਲਾ ਉਹਨਾਂ ਨੂੰ ਪਤਾ ਸੀ।
ਆਮ ਤੌਰ ਦੇ ਉੱਤੇ ਕਿਹਾ ਜਾਂਦਾ ਕਿ ਜੇ ਹਰਕਿਸ਼ਨ ਸਿੰਘ ਸੁਰਜੀਤ ਨੇ ਜਦੋਂ ਆਉਣਾ ਹੁੰਦਾ ਤੇ ਸਭ ਤੋਂ ਪਹਿਲਾਂ ਜਾ ਕੇ ਉਹੀ ਮਿਲਦੇ ਹੁੰਦੇ ਸੀ।
ਜੀ।
ਫਿਰ ਇੱਕ ਟਾਈਮ ਆਇਆ, ਇਹਨਾਂ ਦਾ ਜਿਹੜਾ ਬਿਜ਼ਨਸ ਵੱਧਦਾ ਵੱਧਦਾ ਇੱਥੋਂ ਤੱਕ ਵੱਧ ਗਿਆ ਕਿ ਬਠਿੰਡੇ ਦੇ ਵਿੱਚ ਇੱਕ ਧਾਗਾ ਫੈਕਟਰੀ ਹੁੰਦੀ ਸੀ ਜਿਹੜੀ ਕੋਆਪਰੇਟਿਵ ਖੇਤਰ ਦੇ ਵਿੱਚ ਲੱਗੀ ਹੁੰਦੀ ਸੀ।
ਠੀਕ ਹੈ ਜੀ।
ਔਰ ਉਹ ਧਾਗਾ ਫੈਕਟਰੀ ਜਿਹੜੀ ਸੀ, ਉਹ ਧਾਗਾ ਫੈਕਟਰੀ ਫਿਰ ਜਦੋਂ ਨਾ ਚੱਲ ਸਕੀ ਤਾਂ ਉਹਨੂੰ ਸਰਕਾਰ ਨੇ ਵੇਚਤਾ ਸੀ।
ਵੇਚਤਾ ਸੀ, ਠੀਕ।
ਤੇ ਉਹ ਵਿਕਰੀ ਦੇ ਵਿੱਚ ਇਹਨਾਂ ਨੇ ਉਹ ਧਾਗਾ ਫੈਕਟਰੀ ਲੈ ਲਈ ਸੀ।
ਠੀਕ ਹੈ ਜੀ।
ਉਸ ਧਾਗਾ ਫੈਕਟਰੀ ਦੇ ਵਿੱਚ ਬੜੀ ਮਜ਼ਬੂਤ ਹੁੰਦੀ ਸੀ ਯੂਨੀਅਨ।
ਜੀ।
ਔਰ ਹਰ ਯੂਨੀਅਨ, ਤੁਹਾਨੂੰ ਪਤਾ ਵੀ ਉਸ ਯੂਨੀਅਨ ਦੇ ਵਿੱਚ ਕਿਸੇ ਨਾ ਕਿਸੇ ਰੂਪ ਦੇ ਵਿੱਚ ਕਮਿਊਨਿਸਟ ਹੁੰਦੇ ਹੈ।
ਜੀ।
ਇਹ ਗੱਲ 1993 ਦੀ ਹੈ।
ਜੀ।
ਉਸ ਵੇਲੇ ਬਠਿੰਡੇ ਜ਼ਿਲ੍ਹੇ ਦੇ ਜਿਹੜੇ ਐਸਐਸਪੀ ਹੁੰਦੇ ਸੀ, ਉਹ ਹੁੰਦੇ ਸੀ ਮਿਸਟਰ ਅਨਿਲ ਸ਼ਰਮਾ।
ਅਨਿਲ ਸ਼ਰਮਾ, ਠੀਕ ਹੈ ਜੀ।
ਔਰ ਇੱਥੇ ਯੂਨੀਅਨ ਦਾ ਜਿਹੜਾ ਹੈਗਾ ਝਗੜਾ ਪੈਦਾ ਹੋ ਗਿਆ, ਉਜਰਤ ਨੂੰ ਲੈ ਕੇ ਇਹਨਾਂ ਨੇ ਕੁਝ ਬੰਦੇ ਕੱਢਤੇ ਸੀ।
ਜੀ।
ਤਾਂ ਉਸ ਵੇਲੇ ਫਿਰ ਇੱਕ ਅੰਦੋਲਨ ਚੱਲਦਾ ਸੀ।
ਜੀ।
ਤੇ ਉਧਰੋਂ ਇੱਕ ਇਲੈਕਸ਼ਨ ਆ ਗਈ ਸੀ ਰਾਜਸਥਾਨ ਦੀ।
ਜੀ।
ਰਾਜਸਥਾਨ ਦੀ ਵਿਧਾਨ ਸਭਾ ਦੀ ਜਿਹੜੀ ਚੋਣ ਆ ਗਈ ਸੀ, ਉਹ ਚੋਣ ਵੀ ਜਿਮਨੀ ਚੋਣ ਹੋਈ ਸੀ।
ਜੀ।
ਕਿਉਂਕਿ ਵਿਚਕਾਰੋਂ ਜਿਹੜੀ ਭੈਰੋ ਸਿੰਘ ਸ਼ੇਖਾਵਤ ਦੀ ਸਰਕਾਰ ਟੁੱਟ ਗਈ ਸੀ।
ਜੀ।
93 ਦੇ ਵਿੱਚ ਜਿਹੜੀ ਚੋਣ ਹੁੰਦੀ ਹੈ ਤੇ ਉਸ ਵੇਲੇ ਹੇਤਰਾਮ ਹੇਤਰਾਮ ਨਾਂ ਦਾ ਇੱਕ ਕਾਮਰੇਡ ਸੀ ਸੀਪੀਐਮ ਦਾ, ਉਹਨੇ ਚੋਣ ਲੜੀ ਸੰਗਰੀਏ ਤੋਂ।
ਜੀ। ਜੀ। ਜੀ।
ਸੰਗਰੀਆ ਜਾਂ ਹਨੂਮਾਨਗੜ੍ਹ, ਮੇਰੇ ਖਿਆਲ ਪੱਕਾ ਨਹੀਂ ਯਾਦ।
ਜੀ। ਜੀ।
ਉਹ ਹਨੂਮਾਨਗੜ੍ਹ ਸੰਗਰੀਆ ਤੋਂ ਜਦੋਂ ਚੋਣ ਲੜ ਰਿਹਾ ਸੀ, ਤਾਂ ਉਹ ਚੋਣ ਲੜਦਿਆਂ ਲੜਦਿਆਂ ਹੋਇਆ ਕੀ ਤੇ ਉਹਦੀ ਕੰਪੇਨ ਦੇ ਉੱਤੇ ਹਰਕਿਸ਼ਨ ਸਿੰਘ ਸੁਰਜੀਤ ਆਏ।
ਜੀ ਜੀ। ਜੀ।
ਹਰਕਿਸ਼ਨ ਸਿੰਘ ਸੁਰਜੀਤ ਇੱਥੇ ਜਿਹੜੀ ਉਹ ਧਾਗਾ ਫੈਕਟਰੀ ਸੀ, ਬਿਲਕੁਲ ਜਿੱਥੇ ਸੈਰਾਮਿਕਸ ਬਣੀ ਹੋਈ ਅੱਜ ਕੱਲ੍ਹ ਤਾਂ ਉੱਥੇ ਮਤਲਬ ਕਲੋਨੀਆਂ ਬਣ ਗਈਆਂ।
ਬਿਲਕੁਲ ਬਿਲਕੁਲ, ਡੱਬ ਵਾਲੀ ਰੋਡ ਤੇ।
ਉਹ ਕਲੋਨੀ ਵਾਲੀ ਜਗ੍ਹਾ ਦੇ ਉੱਤੇ ਇਹਨਾਂ ਦੀ ਜਿਹੜੀ ਧਰਮਸ਼ਾਲਾ ਆਪਣੀ ਉਹ ਫੈਕਟਰੀ ਹੁੰਦੀ ਸੀ ਤੇ ਫੈਕਟਰੀ ਦੇ ਵਿੱਚ ਇੱਕ ਰੈਸਟ ਹਾਊਸ ਹੁੰਦਾ ਸੀ।
ਜੀ।
ਹਰਕਿਸ਼ਨ ਸਿੰਘ ਸੁਰਜੀਤ ਨੂੰ ਉੱਥੇ ਰੱਖਿਆ ਹੋਇਆ ਸੀ, ਉਹਨਾਂ ਨੂੰ ਉੱਥੇ ਬੈਠਣ ਪਰ ਕਿਹਾ ਸੀ ਤੁਸੀਂ ਇੱਥੇ ਬੈਠੋ, ਤੇ ਉਹ ਬੈਠ ਗਏ ਸੀ ਉਸ ਥਾਂ ਦੇ ਉੱਤੇ।
ਜੀ। ਜੀ।
ਫਿਰ ਕੀ ਹੋਇਆ ਵੀ ਹਰਕਿਸ਼ਨ ਸਿੰਘ ਸੁਰਜੀਤ ਜਿਸ ਵੇਲੇ ਬੈਠਾ ਸੀ, ਉਸੇ ਵੇਲੇ ਜਿਹੜੇ ਅੰਦੋਲਨ ਕਰਨ ਵਾਲੇ ਅੰਦੋਲਨਕਾਰੀ ਸੀ, ਉਹਨਾਂ ਨੇ ਉੱਥੇ ਆਪਣਾ ਪ੍ਰੋਟੈਸਟ ਕੀਤਾ ਤੇ ਉਸ ਪ੍ਰੋਟੈਸਟ ਦੀ ਅਗਵਾਈ ਉਸ ਵੇਲੇ ਦੀ ਜ਼ਿਲ੍ਹਾ ਕਮਿਊਨਿਸਟ ਪਾਰਟੀ CPI ਦੇ ਬਠਿੰਡਾ ਦੇ ਸੈਕਟਰੀ ਕਾਮਰੇਡ ਮੱਖਣ ਸਿੰਘ ਕਰ ਰਹੇ ਸੀ।
ਕਾਰੀ ਸੀਗੇ ਜੀ, ਜੀ ਠੀਕ ਹੈ ਜੀ।
ਔਰ ਕਿ ਇਹਨੇ ਨੌਰ ਚੰਦ ਨੇ ਕਿਹਾ, ਰਾਜਿੰਦਰ ਗੁਪਤਾ ਦੇ ਬਾਪ ਨੇ ਕਿਹਾ ਹਰਕਿਸ਼ਨ ਸਿੰਘ ਸੁਰਜੀਤ ਨੂੰ, ਜੀ ਮੈਨੂੰ ਇਹਨਾਂ ਨੇ ਬਹੁਤ ਤੰਗ ਕੀਤਾ ਹੈ, ਕਿਰਪਾ ਕਰਕੇ ਕੋਈ ਇਹਨਾਂ ਦਾ ਪ੍ਰਬੰਧ ਕਰੋ, ਤੁਹਾਡੀ ਚੱਲਦੀ ਹੈ।
ਜੀ ਜੀ, ਪ੍ਰਬੰਧ ਕਰੋ। ਠੀਕ ਹੈ ਜੀ।
ਫਿਰ ਕਿਹਾ ਜਾਂਦਾ ਹੈ ਕਮਿਊਨਿਸਟ ਪਾਰਟੀ ਦੇ ਸਰਕਲਾਂ ਦੇ ਵਿੱਚ ਅੱਜ ਵੀ ਇਹ ਗੱਲ ਘੁੰਮਦੀ ਹੈ ਕਿ ਕਾਮਰੇਡ ਹਰਕਿਸ਼ਨ ਸਿੰਘ ਸੁਰਜੀਤ ਨੇ ਪੰਜਾਬ ਦੇ DGP ਨੂੰ ਫੋਨ ਕੀਤਾ ਕਿ ਇਸ ਬੰਦੇ ਨੂੰ ਥੋੜਾ ਜਿਹਾ ਸਬਕ ਸਿਖਾਇਆ ਜਾਵੇ।
ਜੀ। ਅੱਛਾ ਜੀ। ਜੀ।
ਤਾਂ ਫਿਰ ਮੱਖਣ ਸਿੰਘ ਦੇ ਖਿਲਾਫ ਇੱਕ ਕੇਸ ਰਜਿਸਟਰ ਕੀਤਾ ਜਾਂਦਾ, ਉਹਨੂੰ ਚੁੱਕਿਆ ਜਾਂਦਾ ਹੈ, ਚੁੱਕ ਕੇ ਉਹਨੂੰ ਬਹੁਤ ਕੁੱਟਿਆ ਜਾਂਦਾ।
ਠੀਕ ਹੈ ਜੀ।
ਇੰਨਾ ਤਸ਼ੱਦਦ ਅੱਤਵਾਦ ਦੇ ਯੁੱਗ ਦੇ ਵਿੱਚ ਮੇਰਾ ਖਿਆਲ ਹੈ ਵੀ ਜੇ ਕਹਿ ਦਈਏ ਕਿਸੇ ਕਮਿਊਨਿਸਟ ਲੀਡਰ ਦੇ ਉੱਤੇ ਪਹਿਲਾ ਬੰਦਾ ਸੀ ਜਿਹਦੇ ਉੱਤੇ ਇੰਨਾ ਤਸ਼ੱਦਦ ਹੋਇਆ ਸੀ।
ਨਹੀਂ ਹੋਇਆ ਹੋਣਾ ਜੀ।
ਫਿਰ ਉਹਨੂੰ ਜੇਲ੍ਹ ਭੇਜਤਾ।
ਜੀ।
ਨਤੀਜਾ ਇਹ ਹੋਇਆ ਕਿ ਕਮਿਊਨਿਸਟ ਪਾਰਟੀ 'ਚ ਖਲਬਲੀ ਮਚ ਗਈ।
ਅੱਛਾ ਜੀ।
ਉਸ ਵੇਲੇ ਪੰਜਾਬ ਦੀ ਕਮਿਊਨਿਸਟ ਪਾਰਟੀ ਦੇ ਸੈਕਟਰੀ ਹੁੰਦੇ ਸੀ ਕਾਮਰੇਡ ਅਵਤਾਰ ਸਿੰਘ ਮਲਹੋਤਰਾ, ਤੇ ਅਵਤਾਰ ਸਿੰਘ ਮਲਹੋਤਰਾ ਨੇ ਆ ਕੇ ਬਠਿੰਡੇ 'ਚ ਪ੍ਰੋਟੈਸਟ ਕੀਤਾ।
ਜੀ।
ਇੱਥੋਂ ਤੱਕ ਕਿ ਅਵਤਾਰ ਸਿੰਘ ਮਲਹੋਤਰਾ ਨੇ ਅਨਿਲ ਸ਼ਰਮਾ ਨੂੰ ਇਹ ਗੱਲ ਕਹਿਤਾ ਸੀ ਕਿ ਤੈਨੂੰ ਮੈਦਾਨੇ ਜੰਗ ਦੇਖਾਂਗੇ, ਆਹ ਮੈਦਾਨੇ ਜੰਗ ਦੇਖਾਂਗੇ, ਚੈਲੰਜ ਕਰਤਾ ਸੀ।
ਅੱਛਾ ਜੀ, ਚੈਲੰਜ ਕਰਤਾ ਜੀ।
ਬੜਾ ਰੌਲਾ ਪਿਆ।
ਜੀ।
ਈਵਨ CPM ਦੀ ਜਿਹੜੀ ਜ਼ਿਲ੍ਹਾ ਕਮੇਟੀ ਸੀ ਉਹਦੇ ਵਿੱਚ ਵੀ ਰੌਲਾ ਪਿਆ ਕਿ ਹਰਕਿਸ਼ਨ ਸਿੰਘ ਸੁਰਜੀਤ ਨੇ ਬਹੁਤ ਮਾੜੀ ਗੱਲ ਕੀਤੀ।
ਜੀ।
ਤੇ ਚਲਦਿਆਂ ਚਲਦਿਆਂ ਫਿਰ ਇਹ ਹੈ ਵੀ ਹਰਕਿਸ਼ਨ ਸਿੰਘ ਸੁਰਜੀਤ ਦੀ ਹੋ ਗਈ ਕਿਰਪਾ, ਤੇ ਕਿਰਪਾ ਇਹੋ ਜਿਹੀ ਹੋਈ ਕਿਉਂਕਿ ਸੁਰਜੀਤ ਸਾਹਿਬ ਦੀ ਇੱਕ ਤੋਹਫ ਕੀ ਹੈ ਕਿ ਜਿਹੜੇ ਉਹਨਾਂ ਦੇ ਚੇਲੇ ਵਾਲਕੇ ਸੀ ਉਹਨਾਂ ਨੇ ਉਹਨਾਂ ਨੂੰ ਬਿਲਡ ਬਹੁਤ ਕੀਤਾ ਸੀ।
ਜੀ। ਜੀ। ਅੱਛਾ ਜੀ।
ਉਹਨਾਂ 'ਚ ਜੇ ਆਪਾਂ ਕਹੀਏ ਤਾਂ ਬਲਵੰਤ ਸਿੰਘ ਰਾਮੂਵਾਲੀਆ ਸਾਡੇ ਸਾਹਮਣੇ ਇੱਕ ਮਿਸਾਲ ਹੈ।
ਜੀ।
ਬਲਵੰਤ ਸਿੰਘ ਰਾਮੂਵਾਲੀਆ ਇੱਕ ਸਧਾਰਨ ਬੰਦਾ ਸੀ ਤੇ ਕਿੱਥੋਂ ਤੱਕ ਚਲਾ ਗਿਆ ਸੀ।
ਜੀ।
ਇਸੇ ਤਰੀਕੇ ਫਿਰ ਉਹਨਾਂ ਨੇ ਨੌਰ ਚੰਦ ਦੀ ਮਦਦ ਕੀਤੀ ਤੇ ਨੌਰ ਚੰਦ ਦੇ ਬੇਟੇ ਦੀ ਮਦਦ ਕੀਤੀ। ਇਹਨਾਂ ਨੇ ਫਿਰ ਆਪਣਾ ਬਿਜ਼ਨਸ ਪੰਜਾਬ ਤੋਂ ਕੱਢ ਕੇ ਬਾਹਰ ਵੀ ਲੈ ਗਏ ਸੀ ਔਰ ਬਾਹਰ ਜਾ ਕੇ ਫਿਰ ਇਹਨਾਂ ਨੇ ਹੋਰ ਥਾਵਾਂ ਦੇ ਉੱਤੇ ਵੀ ਆਪਣਾ ਉਹ ਬਿਜ਼ਨਸ ਚਲਾਇਆ ਜੀ।
ਜੀ, ਚਲਾਇਆ ਜੀ। ਅੱਛਾ, ਇਹਨਾਂ ਦਾ ਰਾਜਨੀਤਿਕ ਪਿਛੋਕੜ ਕੀ ਹੈ ਢਿੱਲੋਂ ਸਾਹਿਬ, ਇਹਦੇ ਬਾਰੇ ਵੀ ਕੋਈ ਥੋੜਾ ਜਿਹਾ ਸਾਨੂੰ ਦੱਸੋ ਜੀ।
ਰਾਜਨੀਤਿਕ ਪਿਛੋਕੜ ਮੈਂ ਤੁਹਾਨੂੰ ਦੱਸਿਆ ਕਿ ਸ਼ੁਰੂਆਤ ਹੁੰਦੀ ਹੈ ਪਰਜਾ ਮੰਡਲ ਲਹਿਰ ਤੋਂ, ਕਮਿਊਨਿਸਟ ਪਾਰਟੀ CPM ਦੇ ਨੇੜੇ ਹੁੰਦੇ ਆ, ਸੁਰਜੀਤ ਸਾਹਿਬ ਦੇ ਨਾਲ ਜੁੜਦੇ ਆ।
ਜੀ ਜੀ ਜੀ।
ਫਿਰ ਸੁਰਜੀਤ ਸਾਹਿਬ ਦੀ ਕਿਰਪਾ ਦੇ ਨਾਲ ਜਦੋਂ ਇਹਨਾਂ ਨੇ ਆਪਣਾ ਬਿਜ਼ਨਸ ਐਕਸਪੈਂਡ ਕੀਤਾ, ਇਹ ਬਰਨਾਲੇ ਚਲੇ ਗਏ।
ਜੀ।
ਬਰਨਾਲੇ ਜਾ ਕੇ ਉੱਥੇ ਇਹਨਾਂ ਦੀ ਨੇੜਤਾ ਹੋ ਗਈ ਸਰਦਾਰ ਸੁਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਨਾਲ।
ਪਰਿਵਾਰ ਨਾਲ, ਠੀਕ ਹੈ ਜੀ।
ਔਰ ਸੁਰਜੀਤ ਸਿੰਘ ਬਰਨਾਲਾ ਦੇ ਪਰਿਵਾਰ ਨਾਲ ਜਦੋਂ ਇਹਨਾਂ ਦੀ ਨੇੜਤਾ ਹੋ ਗਈ ਤੇ ਫਿਰ ਉਹਨਾਂ ਦਿਨਾਂ 'ਚ ਬਰਨਾਲਾ ਸਾਹਿਬ ਜਿਹੜੇ ਹੈਗੇ ਆ ਉਹ ਤਾਮਿਲਨਾਡੂ ਦੇ ਗਵਰਨਰ ਹੁੰਦੇ ਸੀ।
ਜੀ।
ਇਹਨਾਂ ਨੇ ਫਿਰ ਉੱਥੇ ਉਹਨਾਂ ਦੀਆਂ ਜਿਹੜੀਆਂ ਸੇਵਾਵਾਂ ਹਾਸਲ ਕੀਤੀਆਂ ਗਵਰਨਰ ਸਾਹਿਬ ਦੀਆਂ, ਇਹਨਾਂ ਨੇ ਫਿਰ ਆਪਦਾ ਬਿਜ਼ਨਸ ਕਹਿੰਦੇ ਆ ਵੀ ਥੋੜਾ ਬਹੁਤਾ ਉੱਥੇ ਵੀ ਸਥਾਪਿਤ ਕੀਤਾ ਸੀ।
ਜੀ। ਹੂੰ ਹੂੰ।
ਔਰ ਵੇਦ ਪ੍ਰਕਾਸ਼ ਗੁਪਤਾ ਜਿਨ੍ਹਾਂ ਦਾ ਮੈਂ ਜ਼ਿਕਰ ਕੀਤਾ, ਜਿਨ੍ਹਾਂ ਦੇ ਨਾਲ ਰਜਿੰਦਰ ਗੁਪਤੇ ਦੇ ਫਾਦਰ ਨੌਰ ਚੰਦ ਦੀ ਦੋਸਤੀ ਹੁੰਦੀ ਸੀ, ਉਹਨਾਂ ਦੇ ਵੱਡੇ ਭਰਾ ਕਾਮਰੇਡ ਸਾਲਗਰਾਮ ਦਾ ਵੀ ਉੱਥੇ ਮਦਰਾਸ ਦੇ ਵਿੱਚ ਵੱਡਾ ਕਾਰੋਬਾਰ ਸੀ।
ਜੀ। ਕਾਰੋਬਾਰ ਸੀ, ਠੀਕ ਹੈ
ਉੱਥੇ ਜਾ ਕੇ ਇਹਨਾਂ ਨੇ ਕੁਝ ਕੀਤਾ। ਉਹ ਤੋਂ ਬਾਅਦ ਫਿਰ ਇਹਨਾਂ ਦਾ ਜਿਹੜਾ ਹੈਗਾ ਚਲਦਿਆਂ ਚਲਦਿਆਂ ਇਹਨਾਂ ਦਾ ਕਿੱਥੋਂ ਤੱਕ ਸੰਪਰਕ ਹੋ ਗਿਆ ਵੀ ਕਮਿਊਨਿਸਟ ਪਾਰਟੀ ਤੋਂ ਤੁਰ ਕੇ ਫਿਰ ਅਕਾਲੀ ਸਰਕਾਰ ਆ ਗਈ ਪੰਜਾਬ ਦੇ ਵਿੱਚ।
ਜੀ। ਜੀ
ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਇਹਨਾਂ ਨੂੰ ਪੰਜਾਬ ਦੇ ਜਿਹੜਾ ਚੋਣ, ਪੰਜਾਬ ਦਾ ਜਿਹੜਾ ਆਪਾਂ ਕੀ ਕਹਾਂਗੇ ਪਲਾਨਿੰਗ ਕਮਿਸ਼ਨ ਹੈ, ਉਹਦਾ ਡਿਪਟੀ ਚੇਅਰਮੈਨ ਬਣਾਤਾ।
ਜੀ, ਜੀ।
ਪਰ ਬਾਦਲ ਪਰਿਵਾਰ ਨਾਲ ਵੀ ਨੇੜਤਾ ਹੋ ਗਈ। ਉਹ ਤੋਂ ਬਾਅਦ ਫਿਰ ਆ ਗਏ ਕੈਪਟਨ ਅਮਰਿੰਦਰ ਸਿੰਘ, ਉਹਨਾਂ ਦੀ ਸਰਕਾਰ ਬਣੀ, ਫਿਰ ਉਹਨਾਂ ਨੇ ਵੀ ਡਿਪਟੀ ਚੇਅਰਮੈਨ ਬਣਾਤਾ।
ਅਮਰਿੰਦਰ ਸਿੰਘ ਜੀ।
ਫਿਰ ਉਹ ਤੋਂ ਬਾਅਦ ਫਿਰ ਬਾਦਲ ਸਾਹਿਬ ਦੀ ਸਰਕਾਰ, ਮਤਲਬ ਇਹ ਡਿਪਟੀ ਚੇਅਰਮੈਨ ਹੀ ਰਹੇ।
ਜੀ।
ਤੇ ਹੁਣ ਵੀ ਜਦੋਂ ਨਵੀਂ ਸਰਕਾਰ ਆ ਗਈ ਆਮ ਆਦਮੀ ਪਾਰਟੀ ਦੀ, ਆਮ ਬੰਦਿਆਂ ਦੀ ਸਰਕਾਰ ਆ ਗਈ, ਆਮ ਬੰਦਿਆਂ ਨੇ ਵੀ ਉਹਨੂੰ ਡਿਪਟੀ ਚੇਅਰਮੈਨ ਬਣਾਤਾ।
ਜੀ, ਬਣਾਤਾ, ਬਿਲਕੁਲ
ਤੇ ਜਦੋਂ ਉਹਦੀ ਟਿਕਟ ਅਲਾਟ ਕੀਤੀ ਹੈ, ਟਿਕਟ ਅਲਾਟ ਕਰਨ ਤੋਂ ਕੁਝ ਘੰਟੇ ਪਹਿਲਾਂ, 24 ਜਾਂ 48 ਘੰਟੇ ਪਹਿਲਾਂ, ਉਹਨੇ ਉਸ ਉਪ ਚੇਅਰਮੈਨੀ ਤੋਂ ਦਿੱਤਾ ਅਸਤੀਫਾ।
ਜੀ ਜੀ, ਅਸਤੀਫਾ ਦੇਤਾ, ਬਿਲਕੁਲ ਜੀ, ਬਿਲਕੁਲ।
ਅਸਤੀਫਾ ਦਿੱਤਾ ਤੇ ਅਸਤੀਫਾ ਦੇਣ ਤੋਂ ਬਾਅਦ ਕੱਲ੍ਹ ਉਹਦੀ ਟਿਕਟ ਡਿਕਲੇਅਰ ਹੀ ਹੋ ਗਈ।
ਟਿਕਟ
ਅੱਜ ਅਖਬਾਰਾਂ 'ਚ ਖਬਰ ਲੱਗ ਗਈ ਹੈ ਕਿ ਉਹਨੂੰ ਟਿਕਟ ਦੇਤੀ।
ਜੀ।
ਔਰ ਮੇਰੇ ਹੁਣ ਯਾਦ ਆ ਰਹੀ ਹੈ, ਜਦੋਂ ਤੁਸੀਂ ਕਨੈਕਸ਼ਨ ਪੁੱਛਦੇ ਹੋ ਵੀ ਰਾਜਸੀ ਕਨੈਕਸ਼ਨ ਕੀ ਹੈ, ਇੱਕ ਜ਼ਮਾਨੇ ਦੇ ਵਿੱਚ ਜਦੋਂ ਅਕਾਲੀ ਦਲ ਪਹਿਲਾਂ ਤਾਂ ਬਹੁਤ ਵਧੀਆ ਪਾਰਟੀ ਸੀ, ਫਿਰ ਅਕਾਲੀ ਦਲ ਦੇ ਵਿੱਚ ਵੀ ਫੰਡਾਂ ਫੁੰਡਾਂ ਦੀ ਗੱਲ ਚੱਲਣ ਲੱਗ ਪਈ ਕਿ ਫੰਡ ਚਾਹੀਦੇ ਆ ਪਾਰਟੀ ਨੂੰ, ਬਗੈਰ ਫੰਡਾਂ ਤੋਂ ਗੱਲ ਨਹੀਂ ਬਣਦੀ।
ਕੀ ਹੈ ਜੀ? ਨਹੀਂ ਬਣਦੀ ਜੀ, ਬਿਲਕੁਲ ਬਿਲਕੁਲ।
ਤੇ ਉਸ ਵੇਲੇ ਫਿਰ ਇੱਕ ਜਿਹੜੀ ਹੈ ਨਾ ਉਹ ਕਵੀਸ਼ਰ ਕਿਸੇ ਟਿਕਟ ਨੂੰ ਲੈ ਕੇ ਰੌਲਾ ਪੈ ਗਿਆ ਸੀ, ਕਿਸੇ ਵੱਡੇ ਬੰਦੇ ਨੂੰ ਟਿਕਟ ਦੇਤੀ ਸੀ, ਅਕਾਲੀ ਵਰਕਰ ਰਹਿ ਗਿਆ ਸੀ ਤੇ ਕਵੀਸ਼ਰ ਫਿਰ ਉਦੋਂ ਕਵੀਸ਼ਰੀ ਕਰਦੇ ਹੁੰਦੇ ਸੀ, ਨਹੀਂ ਟਿਕਟ ਪੰਥ ਦੀ ਗਈ, ਤੈਨੂੰ ਲੈ ਗਏ ਜਿਨ੍ਹਾਂ ਨੇ ਦਾਮ ਤਾਰੇ।
ਰੌਲਾ ਪੈ ਗਿਆ ਸੀਗਾ ਜੀ। ਜੀ ਜੀ, ਦਾਨ ਬਤਾਰਿਆ, ਮੁੱਲ ਤਾਰਿਆ, ਬਿਲਕੁਲ ਬਿਲਕੁਲ ਜੀ।
ਦਾਮ ਦਾ ਮਤਲਬ ਹੁੰਦਾ ਮੁੱਲ ਤਾਰਿਆ ਜਿਹਨੇ। ਮੈਨੂੰ ਲੈ ਪਾਰਟੀ ਆਮ ਆਦਮੀ ਪਾਰਟੀ ਆਮ ਬੰਦਿਆਂ ਦੀ ਪਾਰਟੀ ਹੈ ਤੇ ਆਪਣੇ ਕੀ ਜੀਤਾ ਪੈਂਚਰਾਂ ਵਾਲੇ ਨੂੰ ਟਿਕਟ ਦੇਵਾਂਗੇ ਜੀ, ਫਲਾਣੇ ਨੂੰ ਟਿਕਟ ਦੇਵਾਂਗੇ, ਤੇ ਕਹੇ ਮੋਬਾਈਲਾਂ ਵਾਲੇ ਨੂੰ ਦੇਵਾਂਗੇ।
ਮੋਬਾਈਲਾਂ ਵਾਲੇ ਨੂੰ ਦੇਵਾਂਗੇ ਜੀ ਤੇ ਉਹਨੂੰ ਦੇਵਾਂਗੇ, ਬਿਲਕੁਲ ਬਿਲਕੁਲ ਜੀ, ਬਿਲਕੁਲ ਦਿੱਤੀ ਹੈ ਜੀ।
ਮੋਬਾਈਲ ਵਾਲੇ ਤਾਂ ਇੱਕੋ ਨੂੰ ਦਿੱਤੀ ਆ, ਆਪਣਾ ਲਾਭ ਸਿੰਘ ਉਗੋਕੇ ਨੂੰ, ਉਹਦੇ ਮੋਬਾਈਲ ਬੋਲਣ ਲੱਗ।
ਤੇ ਫਿਰ ਤਾਂ ਸਾਰੇ ਖਾਸ ਬੰਦੇ ਹੀ ਹੋ ਗਏ ਜੀ, ਆਮ ਤਾਂ ਫਿਰ ਕੋਈ ਰਿਹਾ ਹੀ ਨਹੀਂ।
ਮੈਂ ਕਹਿੰਦਾ ਜਿਹੜੇ ਨਹੀਂ, ਤੁਸੀਂ ਦੇਖੋ ਕਿ ਰਾਜ ਸਭਾ ਦੀਆਂ ਸੀਟਾਂ ਕਿੰਨਾ ਕਿੰਨਾ ਕੋਲੇ ਗਈਆਂ।
ਬਿਲਕੁਲ ਬਿਲਕੁਲ ਜੀ।
ਇਸ ਵੇਲੇ ਰਾਜ ਸਭਾ ਦੇ 7 ਮੈਂਬਰ ਆ ਤੇ 7 ਦੇ ਵਿੱਚੋਂ 4 ਮੈਂਬਰ ਤਾਂ ਉਹ ਹੋ ਗਏ ਇਹਨਾਂ ਦੇ ਜਿਹੜੇ ਜਿਨ੍ਹਾਂ ਨੂੰ ਆਪਾਂ ਕਹਿ ਦਈਏ ਬਹੁਤ ਵੱਡੇ ਇੰਡਸਟਰੀਲਿਸਟ ਹੈ।
ਅਮੀਰ ਅਮੀਰ ਘਰਾਣੇ ਆ ਜੀ।
ਹਾਂ, ਜਿਵੇਂ ਕਿ ਬਿਕਰਮਜੀਤ ਸਿੰਘ ਸਾਹਨੀ ਹੈ, ਦਿੱਲੀ ਦੇ ਰਹਿਣ ਵਾਲੇ ਆ, ਪੰਜਾਬ ਨਾਲ ਉਹਨਾਂ ਦਾ ਕੋਈ ਬਹੁਤਾ ਲਾਗਾ ਦੇਗਾ ਨਹੀਂ, ਪੰਜਾਬੀ ਜ਼ਰੂਰ ਹੈ।
ਜੀ ਜੀ,
ਉਹਨਾਂ ਦਾ ਕਹਿੰਦੇ ਕਾਰੋਬਾਰ ਕਿੰਨੇ ਕੁ ਦਾ ਜੀ? 500 ਕਰੋੜ ਰੁਪਏ ਦਾ ਛੋਟਾ ਕਾਰੋਬਾਰ ਹੈ, 500 ਕਰੋੜ ਰੁਪਏ ਦਾ।
ਛੋਟਾ ਹੀ ਕਾਰੋਬਾਰ ਹੈ ਫਿਰ ਤਾਂ। ਹਾਂਜੀ ਜੀ ਜੀ,
ਇਸੇ ਤਰੀਕੇ ਫਿਰ ਦੂਜੇ ਆ ਗਏ ਲਵਲੀ ਯੂਨੀਵਰਸਿਟੀ ਵਾਲੇ, ਜਿਹੜੇ ਯੂਨੀਵਰਸਿਟੀਆਂ ਦੇ ਮਾਲਕ ਹੈ, ਕਿੰਨੇ ਗਰੀਬ ਬੰਦੇ ਹੈ।
ਹਾਂਜੀ, ਉਹ ਵੀ ਗਰੀਬ ਹੀ ਹੈ ਜੀ। ਜੀ ਜੀ, ਬਿਲਕੁਲ ਬਿਲਕੁਲ ਜੀ।
ਫਿਰ ਆ ਗਏ ਸੰਜੀਵ ਅਰੋੜਾ ਸਾਹਿਬ, ਉਹਨਾਂ ਦਾ ਵੀ ਪਤਾ ਲੱਗ ਗਿਆ ਅੱਜ ਕੱਲ੍ਹ ਤਾਂ ਉਹ ਮਤਲਬ ਸੁਪਰ ਮੁੱਖ ਮੰਤਰੀਆਂ ਵਰਗੇ ਪੰਜਾਬ ਦੇ ਵਿੱਚ ਬੜਾ ਉਹਨਾਂ ਦਾ ਕਾਰੋਬਾਰ ਹੈ।
ਅਰੋੜਾ ਸਾਹਿਬ ਆ ਗਏ ਜੀ। ਹਾਂ, ਉਹ ਵੀ ਬਿਲਕੁਲ ਜੀ, ਹਾਂ ਬਿਲਕੁਲ ਬਿਲਕੁਲ ਜੀ।
ਫਿਰ ਆ ਗਏ ਤੁਹਾਡੇ ਸੰਜੀਵ ਅਰੋੜਾ ਤੋਂ ਬਾਅਦ ਇਹ ਰਜਿੰਦਰ ਗੁਪਤਾ ਜੀ ਆ ਗਏ।
ਗੁਪਤਾ ਜੀ ਆਏ, ਰਾਜਿੰਦਰ ਗੁਪਤਾ ਜੀ ਆ ਗਏ ਜੀ।
ਰਜਿੰਦਰ ਗੁਪਤਾ ਜੀ ਬਾਰੇ ਕਿਹਾ ਗਿਆ, ਕਹਿੰਦੇ ਜੀ 5000 ਕਰੋੜ ਰੁਪਏ ਦੀ ਟਰਨਓਵਰ ਹੈ, ਸਾਰੇ ਗਰੀਬ ਹੈ।
ਕੁੱਲ ਗਰੀਬ ਹੀ ਹੈ ਵੀ ਮਤਲਬ ਕਿ। ਹਾਂਜੀ,
ਇੱਥੋਂ ਇਹ ਪਤਾ ਲੱਗਦਾ ਕਿ ਜਿਹੜੀ ਰਾਜ ਸਭਾ ਕਾਹਦੇ ਵਾਸਤੇ ਬਣਾਈ ਜਾਂਦੀ ਹੈ, ਰਾਜ ਸਭਾ ਕਿੰਨਾ ਲੋਕਾਂ ਚੋਂ ਬਣਾਈ ਜਾਂਦੀ ਹੈ।
ਕਿੰਨਾ ਚ ਲੋਕਾਂ ਬਿਲਕੁਲ
ਇਹ ਸਮਝਿਆ ਜਾਂਦਾ ਕਿ ਰਾਜ ਸਭਾ ਦੇ ਮੈਂਬਰ ਉਹ ਹੁੰਦੇ ਆ ਜਿਹੜੇ ਮੈਂਬਰਾਂ ਨੂੰ ਸਿੱਧੇ ਤੌਰ ਤੇ ਇਲੈਕਸ਼ਨ ਜਿੱਤਣੀ ਬੜੀ ਮੁਸ਼ਕਲ ਹੁੰਦੀ ਹੈ, ਲੇਕਿਨ ਉਹਨਾਂ ਦੇ ਵਿੱਚ ਕਾਬਲੀਅਤ ਇੰਨੀ ਇੱਕ ਹੁੰਦੀ ਹੈ ਕਿ ਉਹਨਾਂ ਦੀਆਂ ਸੇਵਾਵਾਂ ਲਈਆਂ ਜਾਣ।
ਜਿਤਨੀ ਮੁਸ਼ਕਲ ਹੁੰਦੀ ਹੈ ਜੀ। ਬਿਲਕੁਲ ਜੀ, ਬਿਲਕੁਲ
ਉਹਦੇ ਵਾਸਤੇ ਫਿਰ ਉਹਨਾਂ ਲੋਕਾਂ ਨੂੰ ਰਾਜ ਸਭਾ 'ਚ ਭੇਜ ਦਿੱਤਾ ਜਾਂਦਾ ਹੈ।
ਜੀ।
ਜੇ ਅਸੀਂ ਰਾਜ ਸਭਾ ਦੀ ਮਤਲਬ ਮਾਰੀਏ, ਨਿਗਾਹ ਮਾਰੀਏ, ਤਾਂ ਮੈਂ ਇੱਕੋ ਹੀ ਗੱਲ ਕਹਿਣੀ ਚਾਹੂੰਗਾ ਕਿ ਡਾਕਟਰ ਮਨਮੋਹਨ ਸਿੰਘ ਕਦੇ ਲੋਕ ਸਭਾ ਦੀ ਚੋਣ ਨਹੀਂ ਜਿੱਤੇ। ਇੱਕੋ ਵਾਰੀ ਉਹਨਾਂ ਨੇ ਚੋਣ ਲੜੀ ਸੀ ਲੋਕ ਸਭਾ ਦੀ, ਉਹ ਹਾਰ ਗਏ ਸੀ, ਲੇਕਿਨ ਰਾਜ ਸਭਾ ਦੇ ਰਾਹੀਂ ਉਹ ਆਏ ਸੀ ਤੇ ਕਿੰਨੇ ਕਾਬਲ ਪ੍ਰਧਾਨ ਮੰਤਰੀ, ਕਿੰਨੇ ਵੱਡੇ ਅਰਥ ਸ਼ਾਸਤਰੀ ਸੀ।
ਨਹੀਂ ਜਿੱਤੇ ਜੀ। ਬਿਲਕੁਲ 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 ਬਿਲਕੁਲ
ਹੁਣ ਤੁਸੀਂ ਦੇਖੋ, ਮੇਰੇ ਉਹ ਵੀ ਸਮਾਂ ਯਾਦ ਆ ਜਦੋਂ ਟਾਟੇ ਬਾਟੇ, ਜਦੋਂ ਇਹ ਅਦਾਨੀ ਅੰਬਾਨੀ ਤਾਂ ਹੁੰਦੇ ਨਹੀਂ ਸੀ ਉਦੋਂ, ਜਦੋਂ ਵੱਡੇ ਟਾਟੇ ਬਾਟੇ ਡਾਲਮੀਏ ਹੁੰਦੇ ਸੀ, ਜੈਨ ਹੁੰਦੇ ਸੀ, ਉਦੋਂ ਇਹ ਲੋਕ ਕਦੇ ਕੋਈ ਪਾਰਲੀਮੈਂਟ ਦਾ ਮੈਂਬਰ ਨਹੀਂ ਬਣ ਸਕਿਆ ਸੀ, ਚਾਹੇ ਉਹ ਲੋਕ ਸਭਾ ਹੁੰਦੀ ਚਾਹੇ ਰਾਜ ਸਭਾ ਦੀ ਹੁੰਦੀ।
ਜੀ। ਡਾਲਮੀ ਸੀ, ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ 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 ਜੀ।
ਉਦੋਂ ਇਹ ਕਿਹਾ ਜਾਂਦਾ ਸੀ ਕਿ ਇਹ ਆਪਣੇ ਬੰਦਿਆਂ ਨੂੰ ਭੇਜ ਦਿੰਦੇ ਆ, ਇਨਵੈਸਟਮੈਂਟ ਇਹ ਕਰਦੇ ਆ, ਪੈਸਾ ਇਹ ਲਾਉਂਦੇ ਆ ਤੇ ਇਹਨਾਂ ਦੇ ਬੰਦੇ ਚਲੇ ਜਾਂਦੇ।
ਅੱਛਾ ਜੀ, ਬੰਦੇ ਬਿਲਕੁਲ ਬਿਲਕੁਲ।
ਸਾਡੇ ਇੱਥੋਂ ਬਠਿੰਡੇ ਤੋਂ ਹੁੰਦੇ ਸੀਗੇ MLA Surinder Singla, ਜਿਹੜੇ ਬਾਅਦ ਦੇ ਵਿੱਚ ਵਿੱਤ ਮੰਤਰੀ ਵੀ ਬਣ ਗਏ।
ਵਿੱਤ ਮੰਤਰੀ ਰਹੇ ਆ, ਬਿਲਕੁਲ ਰਹੇ ਆ।
ਉਹਨਾਂ ਬਾਰੇ ਕਿਹਾ ਜਾਂਦਾ ਹੁੰਦਾ ਸੀ ਕਿ ਰਿਲਾਇੰਸ ਘਰਾਣੇ ਦੇ ਬੰਦੇ ਆ।
ਰੈਸ
ਇਹ ਉਸ ਵੇਲੇ ਗੱਲਾਂ ਹੁੰਦੀਆਂ ਸੀ, ਪਰ ਹੁਣ ਤਾਂ ਹਾਲਾਤ ਤੇ ਬਣ ਗਏ ਕਿ ਇੰਡਸਟਰੀਲਿਸਟ ਸਿੱਧੇ ਤੌਰ ਤੇ ਆਉਣ ਲੱਗੇ। ਰਾਜਿੰਦਰ ਗੁਪਤਾ ਜਿਨ੍ਹਾਂ ਦੇ ਵਿੱਚੋਂ ਸਾਡੇ ਕੋਲੇ ਇੱਕ ਮਿਸਾਲ ਹੈ ਕਿ ਆਮ ਆਦਮੀ ਹੋਵੇ, ਆਮ ਬੰਦਿਆਂ ਦੀ ਪਾਰਟੀ ਹੋਵੇ ਤੇ ਆਮ ਬੰਦਿਆਂ ਦੀ ਪਾਰਟੀ, ਆਮ ਬੰਦਿਆਂ ਦੀ ਬਜਾਏ ਵਿਦਵਾਨਾਂ ਦੀ ਬਜਾਏ, ਪੰਜਾਬ ਦੇ ਵਿੱਚ ਬੜੇ ਤਕੜੇ ਵਿਦਵਾਨ ਪਏ ਆ, ਡਾਕਟਰ ਜਿਹੜੇ ਹੈਗੇ ਆ ਸਰਦਾਰਾ ਸਿੰਘ ਜੋਹਲ ਵਰਗੇ ਬੰਦੇ ਪਏ ਆ, ਇੱਥੇ ਹੋਰ ਬੜੇ ਬੜੇ ਵੱਡੇ ਵਿਦਵਾਨ ਪਏ ਆ ਜਿਨ੍ਹਾਂ ਵਿਦਵਾਨਾਂ ਤੋਂ ਦੀਆਂ ਸੇਵਾਵਾਂ ਲਈਆਂ ਜਾ ਸਕਦੀਆਂ ਪਰ ਉਹਨਾਂ ਵਿਦਵਾਨਾਂ ਦੀ ਬਜਾਏ ਫਿਰ ਜਿਹੜੇ ਰਾਜਿੰਦਰ ਗੁਪਤਾ ਸਾਹਿਬ ਆ ਗਏ 5000 ਕਰੋੜ ਰੁਪਏ ਦੀ ਟਰਨਓਵਰ ਹੈ ਤੇ ਹਰਕਿਸ਼ਨ ਸਿੰਘ ਸੁਰਜੀਤ ਤੋਂ ਲੈ ਕੇ ਜਿਹੜਾ ਇਹਨਾਂ ਦਾ ਸਫ਼ਰ ਹੈ ਉਹ ਹੁਣ ਅਰਵਿੰਦ ਕੇਜਰੀਵਾਲ ਤੱਕ ਤਾਂ ਹੋ ਗਿਆ।
ਬਿਲਕੁਲ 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 ਜੀ, ਜੀ ਜੀ, ਜੀ ਜੀ, ਜੀ, ਹੋ ਗਿਆ ਜੀ, ਹੋ ਗਿਆ, ਹੋ ਗਿਆ, ਹੋ ਗਿਆ। ਅੱਛਾ ਢਿੱਲੋਂ ਸਾਹਿਬ, ਹੁਣ ਅਗਲਾ ਨਿਸ਼ਾਨਾ ਇਹਨਾਂ ਦਾ ਕੀ ਹੋਊਗਾ? ਰਾਜਿੰਦਰ ਗੁਪਤਾ ਜੀ ਦਾ ਅਗਲਾ ਨਿਸ਼ਾਨਾ ਕੀ ਹੈ, ਉਹਦੇ ਬਾਰੇ ਵੀ ਦੱਸੋ।
ਹਰ ਇੰਡਸਟਰੀਲਿਸਟ ਦਾ, ਹਰ ਕਾਰੋਬਾਰੀ ਦਾ, ਹਰ ਪੋਲੀਟੀਕਲ ਬੰਦੇ ਦਾ ਹੁੰਦਾ ਕਿ ਮੈਂ ਐਦੂੰ ਵੱਡੀ ਪੋਜੀਸ਼ਨ ਹਾਸਲ ਕਰਾਂ ਜਿਹੜੇ ਥੋੜੇ ਸਾਡੇ ਵਰਗੇ ਬੰਦੇ ਹੁੰਦੇ ਸੀ, ਜਿਨ੍ਹਾਂ ਦੀ ਕੋਈ ਵਿਚਾਰਧਾਰਾ ਹੁੰਦੀ, ਆਪਣੀ ਕੋਸ਼ਿਸ਼ ਇਹ ਹੁੰਦੀ ਹੈ ਕਿ ਸਾਡੇ ਤੇ ਕੱਲ ਨੂੰ ਇਹ ਇਲਜ਼ਾਮ ਨਾ ਲੱਗੇ ਕਿ ਪਾਰਟੀ ਬਦਲ ਗਿਆ।
ਜੀ। ਬਿਲਕੁਲ ਜੀ, ਬਿਲਕੁਲ।
ਇਹ ਉਸੇ ਪਾਰਟੀ 'ਚ ਖੜੇ ਰਹਿੰਦੇ ਆ ਇਹਨਾਂ ਦਾ ਹੁਣ ਨਿਸ਼ਾਨੇ ਦੀ ਮੈਂ ਫਿਰ ਉੱਥੇ ਹੀ ਵਿਆਖਿਆ ਕਰਨੀ ਚਾਹੂੰਗਾ ਕਿ ਪਰਜਾ ਮੰਡਲ ਤੋਂ ਕਮਿਊਨਿਸਟ ਪਾਰਟੀ, ਸੀਪੀਐਮ, ਸੀਪੀਐਮ ਤੋਂ ਬਾਅਦ ਫਿਰ ਜੀ ਅਕਾਲੀ ਦਲ ਦੇ ਨੇੜੇ ਹੋ ਗਏ, ਅਕਾਲੀ ਦਲ ਤੋਂ ਬਾਅਦ ਕਾਂਗਰਸ ਦੇ ਨੇੜੇ ਹੋ ਗਏ, ਕਾਂਗਰਸ ਤੋਂ ਬਾਅਦ ਅੱਜ ਆਮ ਆਦਮੀ ਪਾਰਟੀ 'ਚ ਆ ਗਏ।
ਜੀ। ਬਿਲਕੁਲ ਬਿਲਕੁਲ ਜੀ।
ਫਿਰ ਇਹ ਤੋਂ ਬਾਅਦ ਇੱਕੋ ਨਿਸ਼ਾਨਾ ਹੋ ਗਿਆ ਕੇਂਦਰੀ ਸੱਤਾ।
ਕੇਂਦਰੀ ਸੱਤਾ
ਦਿੱਲੀ ਜਾ ਕੇ ਇਹਨਾਂ ਨੇ ਕੇਂਦਰੀ ਸੱਤਾ ਦੇ ਨਾਲ ਆਪਦੀ ਸਾਂਝ ਪਾਉਣੀ ਹੈ ਤੇ ਕੇਂਦਰੀ ਸੱਤਾ ਦੇ ਰਾਹੀਂ ਫਿਰ ਇਹਨਾਂ ਨੇ ਆਪਣਾ ਬਿਜ਼ਨਸ
ਬਿਜ਼ਨਸ ਡਿਵੈਲਪ ਕਰਨਾ ਜੀ।
ਇੱਕ ਛੋਟੀ ਜੀ ਧਾਗਾ ਫੈਕਟਰੀ ਤੋਂ, ਇੱਕ ਛੋਟੀ ਜੀ ਦੁਕਾਨ ਤੋਂ ਚੱਲ ਕੇ ਜੇ ਅੱਜ ਇਹ 5000 ਕਰੋੜ ਰੁਪਏ ਦੀ ਟਰਨਓਵਰ ਹੈ ਇਹਨਾਂ ਦੀ ਤਾਂ ਫਿਰ ਤੁਸੀਂ ਇਹ ਦੇਖੋ ਕਿ ਜਦੋਂ ਕੇਂਦਰੀ ਸੱਤਾ ਨਾਲ ਹੱਥ ਪੈ ਗਿਆ ਆਪਣੇ ਸ਼ਾਹ ਜੀ ਜਾਂ ਮੋਦੀ ਜੀ ਦੀ ਹੋ ਗਈ ਕਿਰਪਾ, ਤਾਂ ਫਿਰ ਅਸੀਂ ਇਹ ਕਹਿ ਸਕਦੇ ਹਾਂ ਕਿ ਪੰਜਾਬ ਦੇ ਵਿੱਚੋਂ ਇੱਕ ਹੋਰ ਅਦਾਨੀ ਨਹੀਂ, ਇੱਕ ਗੁਪਤਾ ਪੈਦਾ ਹੋਊਗਾ।
ਜੀ, ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜਾ ਅਦਾਨੀਆਂ ਨੂੰ ਵੀ ਮਾਤ ਕਰ ਸਕਦਾ ਤੇ ਉਹ ਰਾਜਿੰਦਰ ਗੁਪਤਾ ਹੋਊ, ਹੋਰ ਕੋਈ ਨਹੀਂ ਹੋਣਾ।
ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ ਤੁਹਾਡਾ। ਤੁਸੀਂ ਇਹ ਜੇ ਕੋਈ ਸੁਝਾਅ ਹੈ ਸਾਡੇ Facebook page Bakhtaur Dhillon Facebook page ਤੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬਰ, ਫਾਲੋ, ਸ਼ੇਅਰ ਜ਼ਰੂਰ ਕਰਿਆ ਕਰੋ। ਕੋਈ ਵੀ ਕਿਸੇ ਕਿਸਮ ਦੀ ਤੁਹਾਨੂੰ ਸੁਝਾਅ ਤਾਂ ਇਨਬਾਕਸ ਦੇ ਵਿੱਚ ਪਲੀਜ਼ ਮੈਸੇਜ ਕਰ ਦਿਆ ਕਰੋ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।